ਸਾਸ੍ਰੀਗਾਂ ਸਾਸ੍ਰੀਗਾਂ ਕਿਵੇਂ ਆ ਲਾ ਲਬੇਤਾ ਹੈ ਲਾਵਾ ਠੀਕ ਆ ਠੀਕ ਆ ਹਾਂ ਤੇ ਇੱਥੇ ਬੈਠੇ ਹੋ ਖੁੱਲੇ ਚ ਸਕੂਲ ਚ ਲੈ ਜਾਂਦੇ ਆ ਬੇਟਾ ਕਿਵੇਂ ਜਾਏ ਵਡੇਰੇ ਮਜੁਰਗ ਨਹੀਂ ਗਿਆ ਜਾਂਦਾ ਮਾਲਾ ਵਖਾ ਬੰਦਾ ਖੜਾ ਕੋ ਪੈਂਡੰਡਾ ਆਇਆ ਗਿਆ ਹਾਂ ਨਹੀਂ ਉਹ ਤਾਂ ਨਾਲ ਹੀ ਆ ਸਕੂਲ ਤਾਂ ਕਿਹੜੇ ਬਾੜੀ ਦੂਰ ਉਹ ਬਾੜੀ ਨੂੰ ਨਹੀਂ ਹੋਣੀ ਬੇਟਾ ਤੂੰ ਰਾ ਜਾਂਦਾ ਵੀ ਹੱਥ ਵਡੇਰੇ ਤੁਰਿਆ ਨਹੀਂ ਜਾਂਦਾ ਉਹ ਤਾਂ ਸਾਡੀ ਟੀਮ ਲੈ ਜੂਗੀ ਉਹ ਜਾਂਦੇ ਰਹਿਣਾ ਇੱਥੇ ਜਿਹੜਾ ਆਪਣਾ ਸਮਾਨ ਵਿੱਚ ਅਜੇ ਪਿਆ ਬੇਟਾ ਵੀ ਇੱਥੇ ਵੀ ਸਾਡੇ ਵਦੇ ਸਮਾਨ ਤੋਂ ਡਰ ਲੱਗਦਾ ਵੀ ਸਮਾਨ ਨਾ ਚੋਰੀ ਹੋ ਜਾਵੇ ਆ ਵੀ ਕੋਈ ਚੋਰ ਨਾ ਪਾ ਜਾ ਉਹ ਤੇ ਆਪਣੀਆਂ ਫਰੀਜਾਂ ਮੰਝੇ ਬੇਟਾ ਕੀ ਕੀ ਚਾਹੀਏ ਨਹੀਂ ਤੇ ਫਿਰ ਹੁਣ ਜਮੀ ਆ ਕੇ ਰਾਤ ਨੂੰ ਫਿਰ ਕੀ ਨਹੀਂ ਆ ਜਾਂਦਾ ਇੱਥੇ ਬਹਰ ਰਮਾਉਂਦੇ ਤੇ ਉਹ ਤਰਪਾਲ ਹੀ ਕੀਤੀ ਰੱਖਾਂਦੇ ਤਰਪਾਲ ਚ ਬਹਿਣਾ ਤਰਪਾਲ ਚ ਬਹਿਣਾ ਮਾਤਾ ਤੇ ਰੋਟੀ ਪਾਣੀ ਮਿਲਿਆ ਕਿ ਨਾ ਹਾਂ ਸਾਰਾ ਕੁਝ ਮਿਲਦਾ ਇੱਥੇ ਆਪਾਂ ਬੈਠੇ ਆਈ ਜਾਂਦਾ ਰੋਟੀ ਪਾਣੀ ਆਈ ਜਾਂਦਾ ਹੈ ਤੇ ਹੋਰ ਪਸ਼ੂਆਂ ਦੀ ਖਰਾਕ ਉਹ ਵੀ ਆਈ ਜਾਂਦੀ ਆਈ ਜਾਂਦੀ ਹੈ ਮਾਦਾ ਮੈਨੂੰ ਪਛਾਣਿਆ ਕਿ ਨਹੀਂ ਹਾਂ ਪਛਾਣਿਆ ਕਿ ਨਹੀਂ ਪਛਾਣਿਆ ਪਿਛਲੇ ਹੜ ਚ ਮੈਂ ਲੈਂਦਾ ਸੀ ਚੱਕ ਕੇ ਆਉਣਾ ਮੈਨੂੰ ਪਤਾ ਸਾਵਣਾ ਪਤਾ ਸਾਵਣਾ ਮੇਰੀ ਦਾਦ ਹਮਝਦਾ ਹੈ ਹਾਂਜੀ ਤੇਰੇ ਕਬਰ ਨੂੰ ਜਾਣਨੀ ਆ ਤੇਰੇ ਸਾਹਰਿਆਂ ਨੂੰ ਜਾਣਨੀ ਆ ਕਰਨ ਨੱਥ ਮਾਰ ਕੇ ਸੁਣਾਈ ਨੱਥ ਮਾਰ ਦੇ ਨਾਲ ਮੇਰੇ ਪਿਓ ਪੱਗ ਵਟਾਈ ਵੀ ਸੁੰਦਰ ਸਿੰਘ ਹਾਂ ਮੈਂ ਸਾਹਰ ਮਾਤਾ ਮੈਂ ਸਾਹਰ ਸਾਰਾ ਛੋਟਾ ਹੀ ਪਰਵਾਰ ਹੈ ਬੇਟਾ ਹੈ ਵੀ ਨਹੀਂ ਆ ਕਿੰਨੇ ਜਣੇ ਬੈਠੇ ਇੱਥੇ ਅੱਛਾ ਇੱਥੇ ਆਪਣੇ ਤਿੰਨ ਘਰ ਤਿੰਨ ਘਰ ਬੈਠੇ ਆਂ ਅੱਛਾ ਮਾਤਾ ਆ ਜਾ ਫਿਰ ਮਾਤਾ ਗੱਲ ਸੁਣ ਮੇਰੀ ਇਹ ਚਾਚੀ ਰੇੜਾ ਦੇ ਗਏ ਨੇ ਪਿੰਡ ਨੂੰ ਪਿੰਡ ਮਿਲੇਗਾ ਇਹ ਸਾਰਾ ਸਿੱਧਾ ਪੂਰਾ ਨਹੀਂ ਕਰ ਸਕਦੇ ਜਿੰਨਾ ਜੋ ਬੇਟਾ ਜੀ ਨਹੀਂ ਆਖੂ ਚੱਲ ਤੂੰ ਜੀ ਆਪਦਾ ਚੱਲ ਕੋਈ ਨਹੀਂ ਆਪਾਂ ਇਹ ਆ ਮੈਨੂੰ ਤੇ ਫਿਰ ਮੇਰੀ ਗੱਲ ਸੁਣੋ ਇੱਥੇ ਮੱਛਰਦਾਨੀ ਵਾਲਾ ਵੀ ਦੇ ਦਿਓ ਨਾ ਪੰਜ ਬੈਠੇ ਹੋਏ ਆ ਕੁਝ ਮੰਗਾ ਲੈਣੇ ਆ ਆ ਗਈ ਆ আচ্ছা ਤੇ ਉਹ ਲਾ ਕੇ ਫੇਰ ਸੌਣਾ ਨਹੀਂ ਤਾਂ ਬਿਮਾਰ ਹੋ ਜੇਗੀ ਉਹ ਨਹੀਂ ਹੋਣਾ ਅੱਗੇ ਤੇ ਬਾਪੂ ਘਰੇ ਜਿੱਲਾ ਪੀ ਆਏ ਥਿਲਾ ਫੇਰ ਔਰ ਥਿਲਾ ਕਰ ਲੇਗੀ ਤੂੰ ਨਹੀਂ ਆਪਾਂ ਦਾਦਾ ਜੀ ਕਰਾ ਮੈਂ ਦੇ ਕੇ ਬਾਪੂ ਡੇ ਲੱਗ ਗਏ ਘਰੋਂ ਨਹੀਂ ਮਾਪਾ ਨਾ ਨਾ ਚੱਲ ਵਧੀਆ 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 ਕੁਛ ਨਹੀਂ ਆਪਾ ਕਹ ਲੈਣਾ ਹਉਣੇ ਨੂੰ ਪਤਾ ਮੇਰਾ ਇਹਦੇ ਤਾਰੂ ਪਾਣੀ ਚੇਸ ਮੇਰਾ ਸਮਾਨ ਕਾ ਲੈਂਦਾ ਮੈਂ ਪਾਣੀ ਦੇ ਵਿੱਚ ਮਿਲ ਮੰਗੀ ਪਈ ਹੋ ਹਾਂ ਤੇ ਤੁਹਾਨੂੰ ਸਕੂਲ ਚ ਲੈ ਚਲੀ ਆਪਣੇ ਨੂਰ ਸ਼ਾਲੇ ਜੀ ਵੀ ਤੁਸਮਾਨ ਲੈ ਜੰਦੇ ਤੇ ਚੰਦੇ ਰੋਗੇ ਉਹ ਬਲੂ ਸਕੂਲ ਤੱਕ ਚਾ ਸਮਾਨ ਵੀ ਲੈ ਜੰਦੇ ਨਾਲ ਜਿਹੜੇ ਹਮਾਨ ਆਪਣਾ ਪਾਰ ਪੀਆ ਉੱਤੇ ਸੀ ਨਾ ਇੱਥੇ ਰਤੀ ਰਹਿੰਦੇ ਨਾ ਹਰ ਰੋਜ਼ ਲੋਸਮੈਂਟ ਕਰਨੇ ਚੋਰਾਂ ਚੋਰਾਂ ਸਾਰੇ ਮੈਂ ਆਹ ਬਾਹ ਉੱਥੇ ਆਉਣੇ ਫਰੀ ਗਿਆ ਪੰਜਨ ਸਾਰ ਕੁਛ ਪਿਆ ਬੇਟਾ ਕੀ ਕੀ ਚਾਹੀਏ ਫ੍ਰਿਜ ਦਾ ਵੀ ਕਰੇ ਮਾਤਾ ਨੂੰ ਫ੍ਰਿਜ ਦਾ ਫਿਕਰ ਹੈ ਹਰ ਕੁਛ ਹੋਤੇ ਵੀ ਤੇ ਫਰਿੱਜ ਬੰਨਿਆ ਉੱਥੇ ਸੰਗਲੀ ਦੇ ਨਾਲ ਨਾ ਇਹ ਨਾ ਨਾ ਜੀ ਸਾਨੂੰ ਤੇ ਆਪਣੇ ਕੁਲਮੇ ਵਾਰ ਜਿਵੇਂ ਤਾਣੀਆਂ ਦੇ ਲਿਆ ਲੇਖਾ ਉੱਥੇ ਨਹੀਂ ਜੁਮੇਦਾਰੀਆਂ ਨੇ ਬਿਹੰਦੇ ਜਿਹੜਾ ਚੋਰ ਹੈ ਨਾ ਨਾ ਯਾਰ ਨਹੀਂ ਅਗਲ ਵੇਦੇ ਉਹ ਨਾਲ ਢੱਡ ਵੀ ਕਰਨੀ ਨਾ ਤੂੰ ਨਾ ਮੀਂਹ ਚ ਮਰ ਜੀ ਕਿਤੇ ਹੋਰ ਕੀ ਮੈਨੂੰ ਕੌਣ ਮਾਰੇ ਨਹੀਂ ਹੋਵੇ ਜ਼ਿੰਦਗੀ ਦੀਏ ਮੈਨੂੰ ਕੌਣ ਮਾਰੇ ਚੱਲ ਫਿਰ ਆਪ ਦਾ ਧਿਆਨ ਰੱਖਣਾ ਬਿਮਾਰ ਨਾ ਹੋ ਜੀ ਨਹੀਂ ਹੁੰਦੀ ਨਹੀਂ ਹੁੰਦੀ ਨਹੀਂ ਹੁੰਦੀ ਮੇਰੀ ਮਾਂ ਗਉ ਆਹਹ ਟੈਂਟ ਬੰਨ ਨਹੀਂ ਖੜੀ ਹੈ ਅੱਛਾ ਜੇ ਬੈਠਿਆ ਆਹ ਖੜੀਆਂ ਨਹੀਂ ਮੈਂ ਹੈ ਅੱਛਾ ਸਭ ਮੇਰਾ ਪੋਤਾ ਇੱਥੇ ਰਾਤੀਤ ਹੋ ਜਾਂਦਾ ਨਾ ਰਾਤ ਨੂੰ ਘਰੇ ਜਾਂਦੀ ਰਹਿੰਦੀਆਂ ਸਵੇਰ ਨੂੰ ਇੱਥੇ ਚੱਲ ਕੋਈ ਲੋੜ ਹੋਈ ਤਾਂ ਦੱਸੀ ਜਾਇਓ ਫਿਰ ਚੱਲ ਵਧੀਆ ਗੱਲ ਹੈ ਹਾਂ ਠੀਕ ਹੈ ਠੀਕ ਹੁਣ ਤੱਕ ਨਾਲ ਹੀ ਹੋ ਗਿਆ